ਖਲੋ ਜਾ ਤੂੰ ਜਰਾ, ਖਲੋ ਜਾ।
ਤਾਈ ਜੀ, ਇਹ ਕੀ ਕਰਨ ਦੇ ਜੇ?
ਕੁਛ ਨਹੀਂ ਕਰਨ ਡਈ। ਇੱਕ ਤੂੰ ਐ ਜਿਹਨੇ ਘਰ ਦਾ ਬੇੜਾ ਗਰਕ ਕੀਤਾ। ਇਸ ਘਰ 'ਚ ਮੇਰਾ ਰਾਜ ਚੱਲਦਾ ਸੀ, ਮੇਰੇ ਪੁੱਛਣ ਤੋਂ ਬਿਨਾਂ ਕੋਈ ਗੱਲ ਨਹੀਂ ਸੀ ਕਰਦਾ, ਕੁੱਕਦਾ ਨਹੀਂ ਸੀ।
ਚੱਲ ਸਾਰਾ ਕੰਮ ਨਿਬੜ ਗਿਆ। ਹੁਣ ਮੰਮੀ ਆਂਦੇ ਆ ਤੇ ਪੁੱਛਦੀ ਆ ਕੀ ਬਣਾਉਣਾ ਮੈਂ ਤੇ ਪ੍ਰੈਸ ਵਾਲੇ ਨੂੰ ਦੇ ਦੋ।
ਪਹਿਲਾਂ ਮੈਂ ਬਾਹਰ ਜਾਣ ਤੋਂ ਪਹਿਲਾਂ ਮੰਜੂ ਨੂੰ ਪੁੱਛ। ਮੰਜੂ,
ਹਾਂਜੀ ਤਾਈ ਜੀ।
ਕਿਰਨ ਕਿਤੇ ਪੂਜਾ ਕੋ ਨਹੀਂ ਬੈਠੀ?
ਨਹੀਂ ਤਾਈ ਜੀ।
ਪੂਜਾ ਕੋ ਨਹੀਂ ਬੈਠੀ? ਮੇਰੀ ਗੱਲ ਸੁਣ, ਕਿਰਨ ਨੂੰ ਇੱਕ ਘੰਟਾ ਹੋ ਗਿਆ, ਡੇਢ ਘੰਟਾ ਸਬਜ਼ੀ ਲੈਣ ਗਈ, ਹਜੇ ਤੱਕ ਆਈ ਨਹੀਂ ਹੈਗੀ। ਮੈਂ ਵੇਖ ਕੇ ਆਈ।
ਠਹਿਰੋ ਠਹਿਰੋ ਤਾਈ ਜੀ, ਤੁਹਾਨੂੰ ਨਹੀਂ ਪਤਾ ਹੈਗਾ?
ਹਾਂ,
ਮੈਂ ਸ਼ਾਇਦ ਤੁਹਾਨੂੰ ਪਤਾ ਹੈਗਾ ਤਾਂ ਤੁਹਾਨੂੰ ਪੁੱਛਿਆ ਹੀ ਨਹੀਂ। ਉਹਦੀ ਮੰਮੀ ਨਾਲ ਗਈ ਹੈ।
ਭੈਣ ਜੀ ਨਾਲ ਗਈ ਹੈ?
ਤਾਈ ਜੀ, ਮੈਂ ਅੰਦਰੋਂ ਆਂਦੀ ਪਈ ਸੀ ਤੇ ਮੰਮੀ ਤੇ ਕਿਰਨ ਦੋਨੇ ਜਣੀਆਂ ਗਈਆਂ ਜੇ।
ਹਾਏ ਰੱਬਾ, ਮੈਂ ਤਾਂ ਡਰ ਹੀ ਗਈ ਹਾਂ ਕਿ ਪਤਾ ਨਹੀਂ ਕੁੜੀ ਨੂੰ ਇੰਨਾ ਟਾਈਮ ਹੋ ਗਿਆ, ਕਿੱਥੇ ਗਈ ਹੈ? ਕੁਝ ਦੱਸ ਕੇ ਗਏ ਆ?
ਮੈਨੂੰ ਤਾਂ ਕੁਝ ਨਹੀਂ ਦੱਸਿਆ। ਮੈਂ ਇਹੀ ਹੈ ਤੁਹਾਨੂੰ ਕਿਰਨ ਦੱਸ ਕੇ ਗਈ ਹੋਣੀ ਕਿ ਮੰਮੀ ਜੀ ਨਾਲ ਚੱਲਣੀ ਹੈ, ਤੇ ਮੰਮੀ ਜੀ ਇੱਥੇ ਨਾ ਦਵਾਈਆਂ ਦੇਖਦੇ ਪਏ ਸੀ ਨਾ ਖਾਣ ਵਾਸਤੇ, ਤੇ ਮੈਂ ਕਿਹਾ ਕਿਤੇ ਸ਼ਾਇਦ ਉਹ ਲੈਣ ਗਈਆਂ ਹੋਣੀਆਂ ਵਾ।
ਉਹ ਗਈ ਜੀ, ਭੈਣ ਜੀ ਨਾਲ ਗਏ ਆ ਤੇ ਕਿਰਨ ਦਾ ਸਵਿਚ ਕਿਉਂ ਆਫ ਆ ਰਿਹਾ?
ਕੀ ਹੋਇਆ ਤਾਈ ਜੀ?
ਹਮ, ਚੱਲ ਚੱਲੇਗੀ ਮੈਂ ਨਾ ਸਬਜ਼ੀ ਵਾਲੇ ਕੋ ਚੱਲੀਏ।
ਚਲੋ ਚਲੋ, ਮੈਂ ਚੱਲਦੀ।
ਚੱਲ ਚੱਲ ਚੱਲ, ਆ ਜਾ ਆ ਜਾ, ਜਲਦੀ ਆ।
ਚਲੋ।
ਕਿਰਨ, ਇਹ ਪੁੱਤ ਦੱਸੀ ਸੀ ਕਿਉਂ ਕਿੱਥੋਂ ਕਰੀਦਾ?
ਬਸ ਸਵਿਚ ਆਫ ਕਿਉਂ ਕਰਨਾ ਵਾ?
ਵੈਸੇ ਮੈਂ ਜਾਚ ਸਿੱਖਣੀ ਹੈ, ਮੈਂ ਕਰਕੇ ਤੇ ਦਿਖਾ।
ਲਿਆਓ ਆਪਣਾ ਫੋਨ ਦੋ, ਮੈਂ ਦੱਸ ਦਿੰਦੀ।
ਮੇਰਾ ਤੇ ਪੁੱਤ ਘਰ ਹੈ, ਤੂੰ ਆਪਣੇ ਤੋਂ ਮੈਂ ਜਾਚ ਸਿਖਾ ਦੇ।
ਚਲੋ ਠੀਕ ਆ, ਆਹ ਵੇਖੋ, ਇਹਨੂੰ ਬਸ ਇੱਧਰ ਜਾਣਾ ਜੇ ਤੇ ਲੈ ਹੋ ਗਿਆ ਸਵਿਚ ਆਫ। ਹੁਣ ਮੈਂ ਔਨ ਕਰ ਦਿੰਦੀ ਹਾਂ।
ਦਿਖਾਈ ਜਰਾ ਕਿਸ ਤਰ੍ਹਾਂ ਦੀ। ਹਾਂ, ਇੱਧਰੋਂ ਇੱਧਰ ਗਏ। ਹੋ ਗਿਆ, ਹੋ ਗਿਆ, ਹੋ ਗਿਆ। ਆ ਗਈ ਮੈਨੂੰ ਜਾਚ ਦਾ ਮਤਲਬ ਤੇ ਆ ਗਈ ਹੈ ਨਾ। ਚੱਲ ਵਧੀਆ ਹੋ ਗਿਆ।
ਚਲੋ ਤਾਈ ਜੀ, ਸਿੱਖ ਲਈ ਨਾ ਜਾਚ, ਲਿਆਓ ਮੈਂ ਔਨ ਕਰਤਾ ਫੋਨ।
ਹਾਂ, ਹੋ ਰਹਿਣ ਦੇ, ਪੰਜ ਮਿੰਟ ਰੁਕ ਕੇ ਕਰ ਲਈ ਆਨ। ਰਹਿਣ ਦੇ ਫੋਨ ਮੇਰੇ ਕੋਲ ਆ, ਚੱਲ ਚੱਲ।
ਪਤਾ ਨਹੀਂ ਤੁਸੀਂ ਕਿਉਂ ਲੈ ਆਏ ਜੇ ਫਿਰ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਸਬਜ਼ੀ ਵੀ ਮੈਂ ਲੈਣ ਜਾਣਾ ਵਾ।
ਨਹੀਂ, ਵੇਖ ਜਰਾ, ਇਹ ਕਿੰਨਾ ਕੁ ਪਾਣੀ ਹੈ ਨਹਿਰ ਦੇ ਵਿੱਚ?
ਤਾਈ ਜੀ, ਦਿਖਣ ਤੇ ਦਿਆ ਵਾ ਕਿੰਨਾ ਉੱਪਰ ਤੱਕ ਪਾਣੀ ਆਇਆ ਵਾ।
ਥੋੜਾ ਪੁੱਤ ਅੱਗੇ ਹੋ ਕੇ ਵੇਖ ਕਿੰਨਾ ਕੁ ਹੈ।
ਕੀ ਕਰੀ ਜਾਂਦੇ ਜੇ ਤੁਸੀਂ?
ਇਹ ਬੜਾ ਸੋਹਣਾ ਲੱਗਦਾ ਬਈ ਮੈਨੂੰ ਤਾਂ। ਵੇਖ ਤੇ ਸਹੀ ਕਿੰਨਾ ਚੜਿਆ ਹੈ।
ਖਲੋ ਜਾ ਤੂੰ ਜਰਾ, ਖਲੋ ਜਾ।
ਤਾਈ ਜੀ, ਇਹ ਕੀ ਕਰਨ ਦੇ ਜੇ?
ਕੁਛ ਨਹੀਂ ਕਰਨ ਡਈ। ਇੱਕ ਤੂੰ ਐ ਜਿਹਨੇ ਘਰ ਦਾ ਬੇੜਾ ਗਰਕ ਕੀਤਾ। ਇਸ ਘਰ 'ਚ ਮੇਰਾ ਰਾਜ ਚੱਲਦਾ ਸੀ, ਮੇਰੇ ਪੁੱਛਣ ਤੋਂ ਬਿਨਾਂ ਕੋਈ ਗੱਲ ਨਹੀਂ ਸੀ ਕਰਦਾ, ਕੁੱਕਦਾ ਨਹੀਂ ਸੀ। ਤੂੰ ਸਾਰੇ ਘਰ ਦਾ ਬੇੜਾ ਗਰਕ ਕਰਾਤਾ ਤੇ ਅੱਗੋਂ ਨੂੰਹਾਂ ਨੂੰ ਵੀ ਤੂੰ ਭੜਕਾਤਾ ਸਾਰੀਆਂ ਨੂੰ।
ਤਾਈ ਜੀ, ਆ ਤੁਸੀਂ ਕੀ ਕਹਿੰਦੇ ਜੇ? ਮਤਲਬ ਕੱਲ ਜਿਹੜੀ ਤੁਸੀਂ ਮਾਫੀ ਮੰਗੀ ਸੀ, ਉਹ ਨਾਟਕ ਸੀਗਾ?
ਨਾਟਕ ਹੀ ਸੀ ਤੇਰਾ। ਮੈਂ ਅੱਜ ਅੰਤ ਕਰਕੇ ਜਾਣਾ ਹੀ, ਮੈਂ ਛੱਡਣਾ ਨਹੀਂ ਤੈਨੂੰਗਾ।
ਤਾਈ ਜੀ, ਨਾ ਕਰੋ, ਛੱਡ ਦਿਓ ਮੈਨੂੰ।
ਮੈਂ ਨਹੀਂ ਛੱਡਣਾ ਤੇ ਮੈਂ ਤੈਨੂੰ ਸੁੱਟ ਕੇ ਜਾਣਾ ਇੱਥੇ।
ਸਬਜ਼ੀ ਵਾਲਾ ਕਹਿੰਦਾ ਮੇਰੇ ਕੋਲ ਸਬਜ਼ੀ ਲੈਣ ਆਈ ਨਹੀਂ, ਫਿਰ ਕਿੱਥੇ ਚਲੇ ਗਈ ਉਹ?
ਤਾਈ ਜੀ, ਆਉਂਗੋ ਵੇਖੋ, ਸਾਹਮਣੇ ਮੰਦਿਰ ਹੈਗਾ ਵਾ, ਕਿਤੇ ਮੰਦਿਰ ਚ ਤਾਂ ਨਹੀਂ ਆ ਗਏ ਹੋ?
ਆਹੋ, ਸੌਣ ਦਾ ਮਹੀਨਾ ਚੱਲਣ ਡਿਆ ਨਾ, ਕਹਿੰਦੇ ਹੋਣੇ ਮੰਦਰ ਮੱਥਾ ਟੇਕਦੀ ਆ।
ਚਲੋ ਆਓ। ਹਾਂ, ਤੇ ਮੰਮੀ ਮੈਨੂੰ ਵੀ ਕਹਿੰਦੇ ਵੀ ਚਲ ਆ ਜਾਓ, ਆ ਜਾਓ, ਆ ਜਾਓ।
ਆ ਭੱਜ ਕੇ ਮੰਦਰ ਵੇਖੀ, ਮੰਦਰ ਤੇ ਨਹੀਂ ਹੈਗੀ ਕਿਤੇ, ਜਲਦੀ ਆ।
ਬਸ ਬਸ, ਅੱਜ ਤੇਰਾ ਅੰਤ ਹੈ ਹੀ।
ਛੱਡੋ ਮੈਨੂੰ।
ਕਰ ਲੈ ਤੈਨੂੰ ਯਾਦ ਕਰਨਾ ਹੀ। ਤੂੰ ਮੈਨੂੰ ਬਹੁਤ ਤਪਾਇਆ ਵਾ, ਬਹੁਤ ਸਤੀਆ ਮੈਂ ਤੇਰੇ ਕੋਲ, ਸਾਰਾ ਟੱਬਰ ਮੇਰੇ ਤੋਂ ਦੂਰ ਕਰ ਦਿੱਤਾ ਤੂੰ। ਐਸੀ ਘਰ ਚ ਆਈ ਅਕਲੇ ਨਹੀਂ ਸਾਡੇ ਘਰ।
ਮਤਲਬ ਤੁਸੀਂ ਜਾਣ ਕੇ ਮੇਰਾ ਫੋਨ ਬੰਦ ਕਰਵਾਇਆ ਤਾਂ ਕਿ ਘਰ ਦੇ ਫੋਨ ਕਰਨ ਤੇ ਬਿਜ਼ੀ ਆਵੇ ਫੋਨ।
ਆਹੋ ਆਹੋ,
ਮੈਂ ਕਹਿੰਦੀ ਮੈਨੂੰ ਛੱਡ ਦਿਓ, ਮੈਂ ਆਖਰੀ ਵਾਰ ਕਹਿਣੀ ਮੈਨੂੰ ਛੱਡ ਦਿਓ।
ਮੈਂ ਨਹੀਂ ਛੱਡਣਾ ਤੇ ਮੈਂ ਤੈਨੂੰ ਧੱਕਾ ਦੇ ਕੇ ਜਾਣਾ।
ਛੱਡੋ ਮੈਨੂੰ।
ਅੱਜ ਤੂੰ ਗਈ, ਜਿੰਨੂੰ ਮਰਜ਼ੀ ਜਾ, ਕੋਈ ਨਹੀਂ ਬਚਾ ਸਕਦਾ।
ਮੈਂ ਕਹਿੰਦੀ ਛੱਡੋ।
ਆਹ!
ਹਾਏ, ਇੱਥੇ ਵੀ ਨਹੀਂ ਕੋਈ ਹੈਗਾ।
ਤਾਈ ਜੀ, ਮੰਦਿਰ ਤੇ ਬੰਦ ਹੋਣ ਲੱਗਾ, ਪੰਡਤ ਜੀ ਬੰਦ ਕਰਨ ਲੱਗੇ ਆ।
ਪੰਡਤ ਜੀ, ਇੱਥੇ ਸਾਡੀ ਨੂੰਹ ਤੇ ਨਹੀਂ ਆਈ?
ਨਹੀਂ ਨਹੀਂ।
ਨਹੀਂ ਆਈ। ਚਲੋ ਚੱਲ ਚਲੋ।
ਹੇ ਭੋਲੇਨਾਥ, ਮਿਹਰ ਕਰਨਾ, ਸਾਡੀ ਕਿਰਨ ਨੂੰ ਲੱਭਾ ਦਿਓ। ਮੰਮੀ ਜੀ ਲੈ ਕੇ ਗਏ ਤਾਈ ਜੀ।
ਪਰ ਉਹ ਲੈ ਕੇ ਕਿੱਥੇ ਜਾ ਸਕਦੇ ਆ?
ਨਹੀਂ, ਉਹਨਾਂ ਦਾ ਸ਼ੈਤਾਨੀ ਦਿਮਾਗ ਹੈ, ਸਮਝੋ ਕੁਛ, ਸਮਝੋ, ਲੱਭੋ।
ਹਮ, ਨਹੀਂ ਨਹੀਂ ਮੰਜੂ, ਕੀ ਕਹਿਣ ਡਈ ਆ?
ਨਹੀਂ ਤਾਈ ਜੀ, ਤੁਸੀਂ ਆਪੇ ਕਹਿੰਦੇ ਵੀ ਕਿਰਨ ਦਾ ਸੁੱਚ ਬੰਦ ਆਂਦਾ ਪਿਆ ਵਾ, ਪਰ ਕੀ ਪਰ ਕਿਰਨ ਸੁੱਚ ਬੰਦ ਨਹੀਂ ਜੇ ਕਰਦੀ।
ਮੋਬਾਈਲ। ਪਰ ਭੈਣ ਜੀ, ਤੂੰ ਛੱਡ, ਮੇਰੇ ਦਿਮਾਗ ਵਿੱਚ ਗਲਤ ਗਲਤ ਖਿਆਲ ਨਾ ਲੈ ਕੇ ਆ, ਤੂੰ ਚੱਲ।
ਜੈ
ਹੇ ਭੋਲੇ ਸ਼ੰਕਰ, ਸੌਣ ਦਾ ਮਹੀਨਾ ਚੱਲਣ ਡਿਆ, ਮੇਰੀ ਨੂੰਹ ਲੱਭ ਜਾਵੇ, ਜਲਦੀ ਚੱਲ, ਮੇਰੀ ਗਲਤੀਆਂ ਦੇਖੋ।
ਮੇਰ।
ਕਿਰਨ, ਨਾ ਨਾ ਪੁੱਤ, ਨਾ, ਦੇਖ ਲੈ, ਨਾ ਦੇਖ ਲੈ, ਨਾ ਛੱਡ, ਮਾਰ ਨਾ ਮਾਰ, ਮੈਂ ਦੀਪਾਂਗੀ ਦੇ, ਮੈਨੂੰ ਬਚਾ ਲੈ, ਬਚਾ ਲੈ ਕਿਰਨ, ਨਾ ਕਰ, ਨਾ, ਨਹੀਂ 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 ਕਿਰਨ, ਨਹੀਂ ਕਿਰਨ, ਮੈਂ ਨਹੀਂ ਇਹ ਮਰਨਾ ਚਾਹੁੰਦੀ, ਮੈਨੂੰ ਬਚਾ ਲੈ, ਮੇਰਾ ਦਿਲ ਕਰਦਾ ਇਹ ਮਰਨ ਤੇ।
ਛੱਡਦਾ।
ਲੋਕੋ ਮੈਨੂੰ ਬਚਾ ਲਓ, ਮੈਨੂੰ ਬਚਾ ਲਓ, ਮੈਂ ਮਾਰਨ ਲੱਗੀ ਜੇ, ਮੈਨੂੰ ਸੁੱਟਣ ਲੱਗੀ ਜੇ, ਲੋਕੋ ਮੈਨੂੰ ਬਚਾ ਲਓ। ਨਹੀਂ
ਮੈਂ ਕਹਿੰਨੀ ਆ ਜਿੰਨੀਆਂ ਆਵਾਜ਼ਾਂ ਮਾਰਨੀਆਂ ਮਾਰ, ਇੱਥੇ ਕੋਈ ਨੀ ਤੇਰੀ ਆਵਾਜ਼ ਸੁਣਨ ਵਾਲਾ। ਉਹ ਤੈਨੂੰ ਸ਼ਰਮ ਨਹੀਂ ਆਈ ਕਿਸ ਤਰ੍ਹਾਂ ਮੈਨੂੰ ਸੁੱਟਣ ਲੱਗੀ ਸੀ? ਚੱਲ ਹੁਣ ਚੱਲ।
ਨਹੀਂ ਪੁੱਤ, ਨਹੀਂ ਪੁੱਤ, ਤੂੰ ਮੇਰੀ ਧੀ ਹੈ, ਨਹੀਂ ਨਹੀਂ, ਮੈਨੂੰ ਮਾਫ ਕਰ ਦੇ।
ਹਾਂ। ਮੈਂ ਉਹ ਜੇ ਮੈਂ ਤੇਰੀ ਧੀ ਹੁੰਦੀ ਨਾ ਤੇ ਤੂੰ ਮੈਨੂੰ ਸੁੱਟਣ ਨਾ ਆਂਦੀ ਇੱਥੇ।
ਹਾਂ ਮੇਰੀ ਨਹੀਂ, ਮੈਂ ਅੱਜ ਤੋਂ ਤੈਨੂੰ ਧੀ ਮੰਨਾਂਗੀ, ਸੱਚੀ ਧੀ ਮੰਨਾਂਗੀ, ਮੇਰੀ ਪਿਆਰੀ ਧੀ।
ਨਾ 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 ਨਾ, ਢਿੱਡ ਦੀਆਂ ਜੰਮੀਆਂ ਹੀ ਆਪਣੀਆਂ ਸਗੀਆਂ ਧੀਆਂ ਹੁੰਦੀਆਂ, ਨਾਲੇ ਤੂੰ ਕਿਹੜਾ ਮੇਰੀ ਮਾਂ ਵਾ।
ਨਾ ਨਾ ਨਾ, ਤੂੰ ਦੇਖ ਲੈ। ਨਹੀਂ ਨਹੀਂ, ਉਹ ਮੈਂ ਤੈਨੂੰ ਮਾਂ ਬਣ ਕੇ ਦਿਖਾਵਾਂਗੀ ਕਿਰਨ।
ਚੱਲ ਚੱਲ।
ਨਹੀਂ, ਸੱਚੀ ਗੱਲ, ਮੈਂ ਤੇਰੇ ਕੋਲ ਮਾਫੀ ਮੰਗਣੀ ਪੁੱਤ, ਮੈਨੂੰ ਬਚਾ ਲੈ, ਬਚਾ ਲੈ, ਮੈਨੂੰ ਬਚਾ ਲੈ, ਮੈਂ ਨਹੀਂ ਕਰਾਂਗੀ ਅੱਜ ਤੋਂ ਬਾਅਦ। ਨਹੀਂ ਪੁੱਤ, ਮੈਂ ਤੇਰੇ ਪੈਰੀ ਪੈਣੀ, ਮੈਂ ਤੇਰੇ ਪੈਰੀ ਪੈਣੀ। ਛੱਡ ਦੇ ਮੈਨੂੰ, ਛੱਡ ਦੇ, ਬਖਸ਼ ਦੇ ਮੈਨੂੰ, ਛੱਡ ਦੇ। ਮੇਰੇ ਕੋਲ ਗਲਤੀ ਹੋ ਗਈ, ਮੈਂ ਬੜੀਆਂ ਗਲਤੀਆਂ ਕੀਤੀਆਂ, ਮੈਨੂੰ ਬਖਸ਼ ਦੇ।
ਤਾਈ ਜੀ, ਤੁਹਾਨੂੰ ਜਰਾ ਵੀ ਸ਼ਰਮ ਨਹੀਂ ਆਈ ਇਹ ਸਾਰਾ ਕੁਝ ਕਰਦੇ ਹੋਏ? ਉਹ ਮੈਂ ਤੇ ਤੁਹਾਡੇ ਤੇ ਭਰੋਸਾ ਕਰਕੇ ਤੁਹਾਡੇ ਨਾਲ ਆਈ ਸੀ ਕਿ ਤਾਈ ਜੀ ਤੇ ਹੁਣ ਠੀਕ ਹੋ ਗਏ ਆ। ਇੰਨੀ ਵੱਡੀ ਸਾਜ਼ਿਸ਼ ਤੁਸੀਂ ਉਹ ਵੀ ਮੇਰੇ ਲਈ ਕਰਨ ਲੱਗ ਪਏ। ਹਾਏ ਰੱਬਾ, ਜੇ ਮੈਂ ਚਾਹੁੰਦੀ ਨਾ ਇੱਕ ਮਿੰਟ 'ਚ ਤੁਹਾਨੂੰ ਇੱਥੇ ਸੁੱਟ ਸਕਦੀ ਸੀ। ਮੈਂ ਵੀ ਸੋਚਾਂ ਉਹ ਇੰਨਾ ਜ਼ਹਿਰ ਉਗਲਣ ਵਾਲੀ ਇੰਨੇ ਪਿਆਰ ਨਾਲ ਕਿਤਨਾ ਬੋਲਣ ਲੱਗ ਪਈ ਸਾਰਿਆਂ ਨਾਲ। ਮੇਰੇ ਦਿਮਾਗ 'ਚ ਨਾ ਪਹਿਲਾਂ ਤੋਂ ਹੀ ਸ਼ੱਕ ਸੀਗਾ ਤੁਹਾਡੇ ਤੇ, ਪਰ ਇੰਨਾ ਨਹੀਂ ਪਤਾ ਸੀਗਾ ਤੁਸੀਂ ਇਸ ਹੱਦ ਤੱਕ ਵੀ ਗਿਰ ਸਕਦੇ ਜੇ। ਹਾਏ ਰੱਬਾ, ਤੁਸੀਂ ਮੈਨੂੰ ਨਹਿਰ 'ਚ ਸੁੱਟਣ ਆ ਗਏ, ਇੰਨੀ ਕੁ ਜਿੰਨੀ ਸ਼ਰਮ ਵੀ ਨਹੀਂ ਆਈ ਤੁਹਾਨੂੰ। ਪਰ ਮੇਰੀ ਗੱਲ ਸੁਣੋ, ਮੈਂ ਚਾਹੁੰਦੀ ਨਾ ਮੈਂ ਉਹ ਸਾਰਾ ਕੁਝ ਤੁਹਾਡੇ ਨਾਲ ਕਰ ਸਕਦੀ ਸੀਗੀ ਜੋ ਤੁਸੀਂ ਹੁਣੇ ਮੇਰੇ ਨਾਲ ਕਰਨ ਤੇ ਸੀਗੇ, ਪਰ ਮੈਨੂੰ ਨਾ ਰਿਸ਼ਤਿਆਂ ਦੀ ਕਦਰ ਸੀਗੀ, ਤਾਂ ਕਰਕੇ ਮੇਰਾ ਜ਼ਮੀਰ ਨਹੀਂ ਕੀਤਾ ਕਿ ਤੁਹਾਨੂੰ ਮੈਂ ਸੁੱਟ ਦੇਵਾਂ। ਬਾਕੀ ਮੈਂ ਤੁਹਾਨੂੰ ਇੱਥੇ ਧੱਕਾ ਮਾਰ ਸਕਦੀ ਸੀ ਤੇ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਸੀਗਾ ਕਿ ਤੁਹਾਡੇ ਨਾਲ ਕੀ ਹੋਇਆ। ਇਹ ਰਾਜ ਇੱਥੇ ਦਾ ਇੱਥੇ ਦੱਬਿਆ ਰਹਿ ਜਾਣਾ ਸੀਗਾ।
ਤੇਰੀ ਗੱਲ ਸੀ, ਤੂੰ ਜੋ ਕੁਛ ਕੀਤਾ ਸਾਰੇ ਮੇਰੇ ਵਿਰੁੱਧ ਹੋ ਗਏ, ਮੈਂ ਇਕੱਲੀ ਹੋ ਗਈ ਸੀ, ਮੈਂ ਬਹੁਤ ਦੁਖੀ ਸੀ। ਮੈਂ ਕਹਿੰਦੀ ਸੀ ਮੈਂ ਜੜ੍ਹ ਹੀ ਖਤਮ ਕਰ ਦਿਆਂ, ਪਤਾ ਨਹੀਂ ਕੀ ਮੇਰੇ ਦਿਮਾਗ ਨੂੰ ਹੋ ਗਿਆ। ਮੈਂ ਤੇਰੇ ਤੋਂ ਮਾਫੀ ਮੰਗੀ।
ਮੈਂ ਮੁੜ ਕੇ ਕਦੀ ਨਹੀਂ ਇਸ ਤਰ੍ਹਾਂ ਕਰਾਂਗੀ। ਤੇ ਮੈਂ ਹੁਣ ਮੇਰੀ ਅੰਤਰ ਆਤਮਾ ਜਾਗ ਗਈ ਹੈ। ਮੈਂ ਕੀ ਕਰਨ ਲੱਗੀ ਜਾਂ ਆਪਣੀ ਨੂੰਹ ਨਾਲ ਜਿਹੜੀ ਮੈਂ ਹੱਥੀਂ ਲੈ ਕੇ ਆਈ ਹਾਂ। ਮੇਰਾ ਇਹੀ ਹਾਲ ਨਹੀਂ, ਮੈਂ ਮਾਰੀ ਜਾਵਾਂ ਤੇ ਚੰਗੀ ਹਾਂ। ਮੈਨੂੰ ਜਾਣ ਦਿਓ, ਮੈਂ ਨਹੀਂ ਰਹਿਣਾ।
ਨਹੀਂ ਨਹੀਂ ਤਾਈ ਜੀ,
ਨਹੀਂ, ਮੈਂ ਇੰਨੀ ਬਦਨਾਮੀ ਲੈ ਕੇ ਮੈਂ ਨਹੀਂ ਜੀ ਸਕਦੀ, ਮੈਂ ਨਹੀਂ ਜੀ ਸਕਦੀ।
ਆ ਜਾਓ, ਵਾਪਸ ਆਓ।
ਨਹੀਂ, ਮੈਂ ਨਹੀਂ ਜੀ ਸਕਦੀ ਐਡੇ ਪਰਿਵਾਰ ਮੈਂ ਕਿਸ ਤਰ੍ਹਾਂ ਜੀਵਾਂਗੀ ਐਡੀ ਬਦਨਾਮੀ ਲੈ ਕੇ।
ਤਾਈ ਜੀ, ਤਾਈ ਜੀ, ਮੇਰੀ ਗੱਲ ਸੁਣੋ, ਮੇਰੀ ਗੱਲ ਤੇ ਸੁਣੋ।
ਨਹੀਂ, ਮੈਂ ਨਹੀਂ, ਮੈਨੂੰ ਕਿਰਨ ਜਾਣ ਦੇ।
ਜੇ ਸੱਚੀ ਤੁਹਾਨੂੰ ਤੁਹਾਡੀ ਗਲਤੀ ਦਾ ਅਹਿਸਾਸ ਹੋ ਗਿਆ ਵਾ ਨਾ, ਤੇ ਬੜੀ ਵਧੀਆ ਗੱਲ ਆ, ਪਰ ਜੇ ਅੱਗੇ ਵਾਂਗੂ ਫੇਰ ਤੁਸੀਂ ਡਰਾਮਾ ਕਰਨ ਦੇ ਜੇ ਨਾ।
ਨਹੀਂ ਪੁੱਤਰ, ਡਰਾਮਾ ਕੋਈ ਡਰਾਮਾ ਨਹੀਂ ਗਾ। ਮੈਂ ਇਸ ਲਈ ਕਹਿੰਦੀ ਮੈਨੂੰ ਤੂੰ ਜਾਣ ਦੇ। ਮੈਂ ਬੁਰਾਈ ਕੀਤੀ ਹੈ ਨਾ, ਮੈਨੂੰ ਬੁਰਾਈ ਦਾ ਅੰਤ ਹੋਣ ਦੇ, ਗੱਲ ਕਰ, ਮੈਨੂੰ ਜਾਣ ਦੇ।
ਨਹੀਂ ਤਾਈ ਜੀ,
ਨਹੀਂ, ਮੈਨੂੰ ਜਾਣ ਦੇ, ਮੇਰਾ ਰਹਿਣਾ ਹੀ ਨਹੀਂ ਚਾਹੀਦਾ ਇਸ ਪਰਿਵਾਰ ਲਈ।
ਤਾਈ ਜੀ ਮੇਰੀ ਗੱਲ
ਮੈਂ ਖਤਰਨਾਕ ਬਣ ਗਈ ਸੀ। ਮੈਨੂੰ ਮਰਨ ਦੇ, ਮੈਨੂੰ ਮਰਨ ਦੇ।
ਨਹੀਂ ਤਾਈ ਜੀ, ਆ ਜਾਓ, ਆਪਾਂ ਇੱਧਰ ਚੱਲੀਏ।
ਕਿਰਨ, ਮੈਨੂੰ ਪੁੱਤ ਮਾਫ ਕਰ ਦੇ। ਮੈਂ ਘਰ ਨਹੀਂ ਜਾ, ਮੈਂ ਨਹੀਂ ਘਰ ਜਾ। ਮੈਂ ਘਰ ਜਾ ਕੇ ਸਾਰਿਆਂ ਦਾ ਸਾਹਮਣਾ ਨਹੀਂ ਕਰ ਸਕਦੀ, ਕਿਸ ਤਰ੍ਹਾਂ ਕਰਾਂਗੀ? ਮੈਨੂੰ ਤੇ ਜਾਣਾ ਹੀ ਮੇਰਾ ਠੀਕ ਹੈ ਦੁਨੀਆ ਤੋਂ, ਠੀਕ ਹੈ, ਮੈਨੂੰ ਜਾਣ ਦੇ।
ਨਹੀਂ ਤਾਈ ਜੀ, ਮੇਰੀ ਗੱਲ ਸੁਣੋ, ਤੁਸੀਂ ਇਸ ਗੱਲ ਦੀ ਬਿਲਕੁਲ ਫਿਕਰ ਨਾ ਕਰੋ। ਇਹ ਰਾਜ ਇੱਥੇ ਦਾ ਇੱਥੇ ਹੀ ਪਾਣੀ ਵਿੱਚ ਤੁਸੀਂ ਸਮਝੋ ਡੁੱਬ ਗਿਆ। ਚਲੋ ਹੁਣ ਘਰ ਚੱਲੀਏ, ਆ ਜਾਓ, ਚਲੋ ਚਲੋ ਆ ਜਾਓ।
ਸਿਮਰਨ, ਨੀ ਫੋਨ ਕਰ, ਕਿੱਥੇ ਚਲ ਗਈਆਂ ਨੇ?
ਹਾਂਜੀ। ਝਾਈ ਜੀ, ਕਿਰਨ ਦਾ ਫੋਨ ਨਹੀਂ ਲੱਗਦਾ ਪਿਆ।
ਅੱਛਾ।
ਤੇ ਜਸਵੀਰ ਫੋਨ ਨਹੀਂ ਚੱਕਦੀ ਪਈ। ਫੋਨ ਕਰਾਂ ਤੇ ਕਰਾਂ ਕਿਹਨੂੰ? ਬਾਰ-ਬਾਰ ਬਾਰ-ਬਾਰ ਘੜੀ ਘੜੀ ਮਿਲਾਈ ਜਾਂਦੀ, ਮੈਨੂੰ ਤੇ ਆਪ ਟੈਨਸ਼ਨ ਲੱਗੀ ਪਈ ਜੇ। ਪਤਾ ਨਹੀਂ ਕਿੱਥੇ ਰਹਿ ਰਹਿ ਗਈ ਇਹ।
ਹਾਏ ਹਾਏ, ਮੈਂ ਤੇ ਆਪ ਫਿਕਰ ਲੱਗਾ ਹੈ।
ਦੱਸ, ਮੈਨੂੰ ਕਿਹਾ ਸੀ ਫੋਨ ਕਰਕੇ ਦੱਸੀ ਮੈਨੂੰ।
ਹਾਏ।
ਜਸਬੀਰ, ਜਸਬੀਰ, ਕਿੱਥੇ ਹੈ ਕਿਰਨ?
ਤਾਈ ਜੀ,
ਕਿੱਥੇ ਹੈ ਕਿਰਨ?
ਹਾਏ ਹਾਏ, ਕੀ ਹੋਇਆ ਹੈ?
ਕਿੱਥੇ, ਕੀ ਹੋਇਆ, ਦੱਸ ਤੇ ਦੇ।
ਤਾਈ ਜੀ,
ਮੈਨੂੰ ਕਿਰਨ ਕਿਤੇ ਨਹੀਂ ਮਿਲੀ। ਮੈਂ ਤਾਂ ਸਗੋਂ ਉਹਦੇ ਪੇਕੇ ਵੀ ਫੋਨ ਕੀਤਾ, ਉਹਦੀ ਮੰਮੀ ਨੂੰ ਪੁੱਛਿਆ ਕਿਰਨ ਕਿਤੇ ਇੱਥੇ ਤੇ ਨਹੀਂ ਆਈ, ਕਹਿੰਦੇ ਸਾਡੇ ਘਰ ਨਹੀਂ ਆਈ। ਮੈਂ ਉਹਦੀ ਭੈਣ ਨੂੰ ਫੋਨ ਕੀਤਾ, ਉਹ ਵੀ ਕਹਿੰਦੀ ਮਾਸੀ ਜੀ ਸਾਡੇ ਘਰ ਨਹੀਂ ਕਿਰਨ ਆਈ।
ਹਾਏ ਹਾਏ, ਤੇ ਕਿੱਥੇ ਚਲ
ਮੰਜੂ,
ਪਤਾ ਨਹੀਂ
ਗਈ?
ਭੈਣ ਜੀ ਵੀ ਨਾਲ ਗਏ ਨੇ, ਕਿੱਥੇ ਗਏ ਨੇ?
ਮੇਰੀ ਕਿਰਨ,
ਤੈਨੂੰ ਦੱਸ ਕੇ ਨਹੀਂ ਗਏ ਕੁਛ?
ਚਾਚੀ ਜੀ, ਜੇ ਮੈਨੂੰ ਦੱਸ ਕੇ ਜਾਂਦੇ ਤੇ ਮੈਂ ਇਹਨਾਂ ਨੂੰ ਕਹਿੰਦੀ ਨਾ।
ਜਸਵੀਰ, ਤੂੰ ਚੁੱਪ ਕਰ।
ਕੋਈ ਕਿਤੇ ਪਰ ਕੋਈ ਨਹੀਂ।
ਗੋਲਡੀ ਨੂੰ ਲਿਆ, ਮੈਂ ਫੋਨ ਕਰਾਂ।
ਹਾਂ ਹਾਂ ਹਾਂ,
ਗੋਲਡੀ ਨੂੰ ਫੋਨ ਕਰਕੇ ਪੁੱਛੀਏ।
ਮੇਰੀ ਕਿਰਨ ਕਿੱਥੇ ਚਲੀ ਗਈ?
ਕਰ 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 ਗੋਲਡੀ
ਆਈ
ਤਾਈ ਜੀ,
ਨੂੰ ਫੋਨ।
ਆ ਜਾਂਦੀ, ਆ ਜਾਂਦੀ, ਆ
ਹਾਏ
ਤਾਈ ਜੀ, ਨਾ
ਜਾਂਦੀ।
ਹਾਏ, ਚੁੱਪ ਚੁੱਪ।
ਰੋਵੋ।
ਹਾਏ ਹਾਏ,
ਮੇਰੀ ਕਿਰਨ ਕਿੱਥੇ ਚਲੀ ਗਈ ਆ?
ਇਹ ਇਹ ਮੰਜੂ, ਇਹਨੂੰ ਚੁੱਪ ਕਰ, ਪਾਣੀ ਦੇ ਜ਼ਰਾ।
ਅੱਛਾ ਲਿਆ ਲੈ ਪਾਣੀ ਲਿਆ।
ਹਾਏ ਹਾਏ।
ਤਾਈ ਜੀ,
ਹੈਲੋ।
ਹਾਂ ਗੋਲਡੀ, ਗੋਲਡੀ ਤੂੰ ਕਿੱਥੇ ਹੈ?
ਹਾਂਜੀ ਹਾਂਜੀ। ਮੈਂ ਤੇ ਆ ਮਾੜਾ ਕੰਮ ਸੀਗਾ, ਤੁਹਾਨੂੰ ਸਵੇਰੇ ਦੱਸ ਕੇ ਤੇ ਗਿਆ ਵਾਂ ਕਿ ਮੈਂ ਜਲੰਧਰ ਜਾਣਾ ਸੀਗਾ।
ਤੇ ਤੇਰੇ ਤੁਹਾਡੇ ਮਾੜੇ ਜਿਹੇ ਕੰਮ ਹੀ ਨਹੀਂ ਖਤਮ ਹੁੰਦੇ। ਮੇਰੀ ਗੱਲ ਸੁਣ, ਕਿਰਨ ਘੰਟਾ ਡੇਢ ਘੰਟਾ ਹੋ ਗਿਆ ਪਤਾ ਨਹੀਂ ਕਿੱਥੇ ਗਈ ਏ ਤੇ ਹਜੇ ਤੱਕ ਘਰ ਨਹੀਂ ਆਈ, ਤੇ ਜਸਬੀਰ ਗਈ ਸੀ ਤੇ ਉਹਨੂੰ ਕੋਈ ਨੀ ਲੱਭੀ, ਉਹ ਵੀ ਰੋਂਦੀ ਪਿੱਟਦੀ ਵਾਪਸ ਆਈ ਆ। ਛੇਤੀ ਆ।
ਓਹੋ, ਕੀ ਹੋ ਗਿਆ? ਐਵੇਂ ਪੈਨਿਕ ਮਾਹੌਲ ਕ੍ਰੀਏਟ ਕਰੀ ਜਾਂਦੇ ਸਾਰਾ ਟੱਬਰ ਤੁਸੀਂ। ਕੀ ਹੋਇਆ ਮੰਮੀ ਨੂੰ? ਕਹੋ ਘਰੇ ਬੈਠੋ ਆਰਾਮ ਨਾਲ। ਉਹ ਗਈ ਹੋਣੀ ਹੈ ਕਿਤੇ ਕਿਸੇ ਕੰਮ ਕਰ, ਘੰਟੇ ਡੇਢ ਘੰਟੇ ਦੀ ਤੁਹਾਨੂੰ ਦੱਸ ਨੇਰ ਵੱਜ ਗਿਆ ਵਾ।
ਹਾਏ ਵੇ ਕਾਕਾ ਵੇ, ਦੱਸ, ਹਾਏ ਕਹਿੰਦਾ ਪਿਆ ਘੰਟਾ। ਵੇ ਮੇਰੇ ਤੇ ਸਾਡੀ ਜਾਨ ਨਿਕਲਣ ਨੂੰ ਆਈ ਪਈ ਏ, ਤੈਨੂੰ ਘੰਟੇ ਦੀ ਵੀ ਸੁੱਝਦੀਆਂ ਨੇ। ਤੂੰ ਛੇਤੀ ਆ ਫਟਾਫਟ, ਤੋਰ ਤੋਰ ਕੰਮ ਛੱਡ ਦੇ ਜਿਹੜਾ ਵੀ ਹੈਗਾ।
ਤਾਈ ਜੀ,
ਕੀ ਗੱਲਾਂ ਕਰੀ ਜਾਂਦੇ ਜੇ? ਕੀ ਗੱਲਾਂ ਕਰੀ ਜਾਂਦੇ ਜੇ? ਮੈਂ ਜਲੰਧਰ ਹੈਗਾ ਵਾਂ, ਮੈਂ ਉੱਡ ਕੇ ਆ ਜਾ?
ਖਸਮਾਂ ਨੂੰ ਖਾਏ ਤੇਰਾ ਜਲੰਧਰ, ਤੂੰ ਛੇਤੀ ਆ ਬਸ ਘਰ।
ਉਹ ਫੋਨ ਕਰੋ ਨੂੰ, ਹੋਇਆ ਕੀ ਆ?
ਚਾਚੀ ਜੀ,
ਫੋਨ, ਉਹਦਾ ਫੋਨ ਸਵਿਚ ਆਫ ਹੈ।
ਕੱਲੀ ਗਈ ਆ? ਕੱਲੀ ਗਈ ਆ?
ਉਹ ਨਾਲ ਤੇਰੀ ਤਾਈ ਗਈ ਏ।
ਲੈ ਹੱਦ ਹੋ ਗਈ ਤੁਹਾਡੇ ਵਾਲੀ, ਜੇ ਤਾਈ ਗਈ ਤੇ ਕਾਹਦੇ ਫਿਕਰ ਕਰੀ ਜਾਂਦੇ ਜੇ? ਉਹ ਬਹਿ ਜਾਓ ਸਾਰੇ ਜਾਣੇ ਆਰਾਮ ਨਾਲ, ਆ ਜਾਂਦੀ ਕੋਈ ਨਹੀਂ।
ਹਾਏ ਰੱਬਾ।
ਤੁਸੀਂ ਤਾਂ ਮਾਹੌਲ ਐ ਕੀਤਾ ਵਾ ਜਿਸ ਤਰ੍ਹਾਂ ਪਤਾ ਨਹੀਂ ਕੀ ਹੋ ਚੱਲਿਆ ਵਾ।
ਤਾਈ ਜੀ ਆ ਗਈ ਜੇ, ਆਵਾਜ਼ ਆ ਗਈ ਹੈ।
ਕਿਰਨ
ਅੱਛਾ ਆ ਜਾ।
ਆ ਗਈ ਆ ਨਾ?
ਆ ਗਈ ਹੈ, ਆ ਗਈ।
ਲੈ ਹੱਦ ਹੋ ਗਈ ਤੁਹਾਡੇ ਵਾਲੀ ਐਵੇਂ। ਚਲੋ ਠੀਕ ਹੈ। ਹੈਂ।
ਸ਼ੁਕਰ ਸ਼ੁਕਰ ਹੈ ਹਾਂ ਤੇਰਾ ਸ਼ੁਕਰ। ਕਿੱਥੇ ਗਈ ਸੀ ਤੂੰ ਕਿਰਨ?
ਕਿੱਥੇ ਚਲ ਗਈ ਸੀ ਤੈਨੂੰ ਪਤਾ? ਮੇਰੇ ਤਾਂ ਜਾਨ ਹੀ ਨਿਕਲ ਗਈ ਸੀ। ਇੰਨਾ ਟਾਈਮ ਲਾਤਾ ਸਬਜ਼ੀ ਲੈਣ ਲੱਗਿਆ।
ਸਾਡੇ ਤੇ ਸਾਹ ਰੁਕੇ ਪਏ ਨੇ।
ਤਾਈ ਜੀ, ਆਣ ਤੇ ਦਵੋ ਉਹਨੂੰ।
ਹਾਂਜੀ।
ਆ ਜਾ, ਬਹਿ ਜਾ।
ਉਹ ਮੈਂ ਨਾ ਤਾਈ ਜੀ ਨਾਲ ਗਈ ਸੀ ਇਹਨਾਂ ਦੀ ਦਵਾਈ ਲੈਣ ਵਾਸਤੇ, ਤੇ ਦਵਾਈ ਤੇ ਸਾਨੂੰ ਮਿਲੀ ਨਹੀਂ।
ਹਾਂ।
ਮੈਂ ਕਿਹਾ ਚੱਲ ਅੱਗੇ ਚੱਲ ਜੰਨੇ ਹੋਰ, ਉੱਥੇ ਗਏ ਆ, ਸਾਡੀ ਐਕਟਿਵਾ ਦਾ ਟਾਇਰ ਪੈਂਚਰ ਹੋ ਗਿਆ, ਉੱਤੋਂ ਗਰਮੀ ਇੰਨੀ ਜ਼ਿਆਦੀ।
ਪਰ ਤੇਰਾ ਮੋਬਾਈਲ ਦਾ ਸਵਿਚ ਕਿਉਂ ਆਫ ਸੀ?
ਉਹ ਸਵਿਚ ਆਫ ਸਵਿਚ ਆਫ ਹੋ ਗਿਆ ਕਿਉਂਕਿ ਬੈਟਰੀ ਖਤਮ ਹੋ ਗਈ ਮੇਰੇ ਫੋਨ 'ਚ। ਘਰੋਂ ਮੈਂ ਚਾਰਜ ਹੀ ਨਹੀਂ ਕਰਕੇ ਲੈ ਕੇ ਗਈ ਸੀ।
ਤੇ ਸਬਜ਼ੀ ਕਿੱਥੇ ਆ?
ਕਿੱਥੇ?
ਸਬਜੀ ਅਹ ਗਰਮੀ ਇੰਨੀ, ਟਾਇਰ ਪੈਂਚਰ ਹੋ ਗਿਆ, ਫਿਰ ਟਾਇਰ ਆਪਾਂ ਲਵਾਇਆ ਤੇ ਮੈਂ ਕਿਹਾ ਛੱਡ ਪਰਾਂ।
ਟਾਇਰ ਲਵਾਇਆ ਕਿ ਪੈਂਚਰ ਲਵਾਇਆ?
ਪੈਂਚਰ ਲਵਾਇਆ ਤੇ ਮੈਂ ਕਿਹਾ ਛੱਡ ਪਰਾਂ, ਸਬਜੀ ਆਪਾਂ ਬਾਜ਼ਾਰੋਂ ਮੰਗਾ ਲਾਂਗੇ।
ਹਾਂ।
ਇਹੋ ਹੀ ਕਿਹਾ ਸੀ ਨਾ ਤਾਈ ਜੀ ਮੈਂ।
ਚੁੱਪ ਕਰ ਜਾ ਕਿਰਨ, ਹੁਣ ਨਹੀਂ ਝੂਠ ਬੋਲਣਾ, ਬਹੁਤ ਹੋ ਗਿਆ। ਸਾਰਿਆਂ ਨੂੰ ਸੱਚ ਦੱਸ।
ਸੱਚ? ਸੱਚ? ਕਿਹੜਾ ਸੱਚ?
ਸੱਚ ਹੀ ਤੇ ਦੱਸਿਆ ਤਾਈ ਜੀ, ਕਿਹੋ ਜਿਹੀਆਂ ਗੱਲਾਂ ਕਰਨ ਦੇ ਜੇ। ਜਿੱਥੇ ਜਿੱਥੇ ਆਪਾਂ ਗਏ ਆ, ਮੈਂ ਸਾਰਾ ਕੁਝ ਦੱਸਤਾ ਇਹਨਾਂ ਨੂੰ। ਚਲੋ ਸਾਰੇ ਜਣੇ ਚੱਲੀਏ, ਗਰਮੀ ਵੇਖੋ ਕਿੰਨੀ ਆ, ਸਾਰੇ ਵੇਖੋ ਐਵੇਂ ਟੈਨਸ਼ਨ ਦੇ ਵਿੱਚ ਬੁਰਾ ਹਾਲ ਹੋਇਆ ਪਿਆ ਸਾਰਿਆਂ ਦਾ। ਚਲੋ।
ਨਹੀਂ ਕਿਰਨ, ਤੂੰ ਪੂਰਾ ਸੱਚ ਦੱਸ, ਤੂੰ ਅਧੂਰੀ ਗੱਲ ਕਰਨੀ ਪਈ ਹੈ। ਜੇ ਤੇਰੇ 'ਚ ਹਿੰਮਤ ਨਹੀਂ ਹੈਗੀ, ਮੈਂ ਦੱਸਣੀ ਆ। ਮੈਂ ਆਪਣਾ ਪਾਪ ਲੁਕਾਣਾ ਨਹੀਂ ਹੈਗਾ। ਦੱਸ ਦੇ ਕਿ ਮੈਂ ਦੱਸਾਂ। ਸੱਚ ਇਹ ਜੇ, ਮੈਂ ਕਿਰਨ ਨੂੰ ਨਹਿਰ 'ਚ ਸੁੱਟਣ ਗਈ ਸੀ।
ਹੈਂ? ਮਾਰਾਂ ਤੇਰੇ ਇੱਕ ਚਪੇੜ। ਹੈਂ, ਕੁੜੀ ਨੂੰ ਸੁੱਟਣ ਵਾਸਤੇ ਚਲੀ ਗਈ ਸੀ? ਇੰਨਾ ਬੰਦਾ ਆਪ ਹੀ ਮਰ ਜਾਂਦੀ ਤੇ ਚੰਗਾ ਸੀ। ਹੈਂ, ਦੱਸ, ਧੀ ਧਿਆਣੀ ਤੂੰ ਸੁੱਟਣ ਚੱਲੀ ਹੈ, ਸ਼ਰਮ ਨਹੀਂ ਆਈ ਤੈਨੂੰ? ਅਕਲ ਕਰ ਕੁਛ।
ਭੈਣ ਜੀ, ਕੀ ਕਰਨ ਲੱਗੇ ਸੀ? ਤੁਹਾਡੇ ਦਿਲ 'ਚ ਨਫ਼ਰਤ ਹੈਗੀ ਆ, ਮੈਨੂੰ ਪਤਾ ਹੈ, ਪਰ ਇੰਨੀ ਨਫ਼ਰਤ ਕਿ ਤੁਸੀਂ ਉਸ ਕੁੜੀ ਨੂੰ ਸੁੱਟਣ ਚਲੇ ਗਏ।
ਹਾਂ,
ਅਸੀਂ ਪਤਾ ਕੀ ਸਮਝਦੇ ਪਏ ਸੀ? ਨਹੀਂ, ਹੁਣ ਇਹਨਾਂ ਨੂੰ ਆਪਣੀ ਗਲਤੀ ਦਾ ਨਾ ਪਛਤਾਵਾ ਹੋ ਗਿਆ ਤੇ ਸੁਧਰ ਗਏ ਨੇ।
ਪਰ ਨਹੀਂ, ਇਹ ਨਹੀਂ ਸੁਧਰੇ।
ਪਰ ਨਹੀਂ, ਕਹਿੰਦੇ ਨੇ ਜਦੋਂ ਵੱਡੇ ਹੀ ਐਵੇਂ ਦੇ ਹੋਣ ਤੇ ਛੋਟਿਆਂ ਨੂੰ ਵਿਗਾੜਨ ਵਿੱਚ ਉਹਨਾਂ ਦਾ ਪੂਰਾ ਹੱਥ ਹੁੰਦਾ ਹੈ।
ਯਾਨੀ ਕਿ ਤੁਸੀਂ ਬਦਲੇ ਨਹੀਂ। ਜੋ ਕੁਝ ਕੀਤਾ ਨਾ ਕੱਲ ਤੁਸੀਂ, ਉਹ ਸਾਰਾ ਨਾਟਕ ਸੀ, ਨਾਟਕ ਸੀ।
ਉਹ ਜਸਬੀਰ, ਇਹ ਨਹੀਂ ਬਦਲ ਸਕਦੇ।
ਹਾਂ।
ਜਿਹੜੇ ਸ਼ੁਰੂ ਤੋਂ ਵਿਗੜੇ ਹੋਣ ਉਹਨਾਂ ਨੇ ਕੀ ਸੁਧਰਨਾ ਹੈ? ਕਿਰਨ ਪੁੱਤ, ਤੈਨੂੰ ਲੱਗੀ ਤੇ ਨਹੀਂ ਕਿਤੇ?
ਵਾਹ ਮੰਮੀ ਜੀ, ਤੁਹਾਨੂੰ ਸ਼ਰਮ ਨਾ ਆਈ? ਦਰਾਣੀ ਦੀ ਨੂੰਹ ਨੂੰ ਸੁੱਟਣ ਚਲੇ ਗਏ ਹੋ। ਪਹਿਲਾਂ ਤੁਸੀਂ ਨਾ ਮੈਨੂੰ ਸੁੱਟਦੇ। ਇੰਨੀ ਨਫ਼ਰਤ ਤੁਹਾਡੇ ਮਨ ਦੇ ਵਿੱਚ ਹੈਗੀ ਆ, ਇੰਨੀ ਨੂੰਹਾਂ ਤੋਂ ਤੁਹਾਨੂੰ ਨਫ਼ਰਤ ਹੈ। ਤੁਸੀਂ ਆਉਂ ਕਰੋ, ਰਸੋਈ 'ਚ ਜਾਓ ਤੇ ਕੋਈ ਚੀਜ਼ ਬਣਾਓ ਤੇ ਉਹਦੇ ਵਿੱਚ ਪਾਓ ਜ਼ਹਿਰ ਤੇ ਸਾਰੀਆਂ ਨੂੰਹਾਂ ਨੂੰ ਖਵਾ ਦਿਓ ਤੇ ਆਪਣੇ ਘਰ ਆਰਾਮ ਨਾਲ ਤੁਸੀਂ ਐਸ਼ ਕਰੋ ਕੱਲਮ ਕੱਲੇ, ਕਿਉਂ ਤੁਹਾਨੂੰ ਕੁਛ ਨਜ਼ਰ ਨਾ ਆਵੇ।
ਹਾਂ, ਮੇਰੀ ਗੱਲ ਸੁਣੋ ਸਾਰੇ ਜਣੇ, ਬਸ ਕਰ ਜੋ।
ਸੁਣਦੇ ਪਏ ਹੋ ਨਾ?
ਉਹਨਾਂ ਨੂੰ ਉਹਨਾਂ ਦੀ ਗਲਤੀ ਦਾ ਅਹਿਸਾਸ ਹੋ ਗਿਆ ਵਾ, ਉਹਨਾਂ ਨੇ ਮਾਫੀ ਮੰਗ ਲਈ ਆ ਸਾਡੇ ਕੋਲੋਂ। ਜੇ ਆਪਾਂ ਹੀ ਨੀ ਹੁਣ ਉਹਨਾਂ ਨੂੰ ਸਮਝਾਂਗੇ, ਠੀਕ ਆ ਉਹ ਵੱਡੇ ਸੀਗੇ ਘਰ ਦੇ, ਉਹਨਾਂ ਨੇ ਗਲਤੀ ਕੀਤੀ ਆ, ਬੜੀ ਵੱਡੀ ਗਲਤੀ ਕੀਤੀ ਆ, ਪਰ ਜੇ ਆਪਾਂ ਹੀ ਨਹੀਂ ਮੌਕਾ ਦੇਵਾਂਗੇ ਤੇ ਫਿਰ ਕੌਣ ਦੇਗਾ?
ਮੌਕਾ ਕਿੰਨੀ ਵਾਰੀ? ਕੱਲ ਵੀ ਤੇ ਇਹਨਾਂ ਨੇ ਮਾਫੀ ਮੰਗੀ ਸੀ ਨਾ, ਤੇ ਇਹ ਕੀ ਪਤਾ ਹੁਣ ਵੀ ਡਰਾਮਾ ਨਾ ਕਰਦੇ ਹੋਣ ਮਾਫੀ ਮੰਗ ਕੇ।
ਕਿਰਨ, ਇਹ ਨਹੀਂ ਪੁੱਤਰ ਸੁਧਰ ਸਕਦੇ। ਇਹਨਾਂ ਦੇ ਦਿਲ 'ਚ ਨਾ ਕੋਈ ਨਾ ਕੋਈ ਸਾਜ਼ਿਸ਼ ਚੱਲਦੀ ਹੀ ਰਹਿੰਦੀ ਹੈ। ਇਹ ਸੋਚਦੇ ਨੇ ਉਹ ਹੱਸਿਆ ਕਿਉਂ ਤੇ ਮੈਂ ਕਿਹੜੇ ਤਰੀਕੇ ਦੇ ਨਾਲ ਉਹਦਾ ਹਾਸਾ ਖਤਮ ਕਰਾਂ ਤੇ ਸਿਆਪਾ ਪਾਵਾਂ।
ਤਾਈ ਜੀ, ਮੈਂ ਤੁਹਾਨੂੰ ਕਿਹਾ ਸੀ ਨਾ ਮੰਮੀ ਨਹੀਂ ਸੁਧਰ ਸਕਦੇ, ਤੁਸੀਂ ਮੇਰੀ ਇੱਕ ਨਹੀਂ ਸੁਣੀ।
ਅਸੀਂ ਗਲਤ ਸੀਗੇ ਜਸਵੀਰ, ਅਸੀਂ ਗਲਤ ਸਾਂ।
ਨਹੀਂ, ਆ ਮੂੰਹ ਦੀ ਮਿੱਠੀ ਤੇ ਢਿੱਡ ਦੀ ਕੋਹੜੀ ਹੈਗੀ ਜੇ।
ਭੈਣ ਜੀ, ਝਾਈ ਜੀ, ਚੁੱਪ ਕਰ ਜਾਓ, ਕਿਸੇ ਨੇ ਇਹਨਾਂ ਨੂੰ ਕੁਝ ਨਹੀਂ ਕਹਿਣਾ। ਕਿਰਨ, ਸਮਾਨ ਪੈਕ ਕਰ, ਮੈਂ ਤੈਨੂੰ ਹੁਣ ਇਸ ਘਰ ਵਿੱਚ ਨਹੀਂ ਰਹਿਣ ਦੇਣਾ। ਕੀ ਪਤਾ ਇਹਨਾਂ ਦਿਮਾਗ 'ਚ ਕਿਹੜੀ ਗੱਲ ਚੱਲਣੀ, ਫੇਰ ਤੈਨੂੰ ਕੁਝ ਕਰ।
ਨਹੀਂ ਨਹੀਂ, ਅਸੀਂ ਵੀ ਨਹੀਂ ਰਹਿਣਾ, ਅਸੀਂ ਸਾਰੇ ਹੀ ਜਾਣਾ ਇਕੱਠੇ ਹੀ।
ਚਲੋ ਚੱਲੀਏ ਆਪਾਂ, ਚਲੋ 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 ਭੈਣ ਜੀ।
ਚਲੋ ਚਲੋ ਆ ਕਿਰਨ।
ਚੱਲ ਚੱਲ,
ਤਾਈ ਜੀ, ਮੈਨੂੰ ਵੀ ਆਪਣੇ ਨਾਲ ਲੈ ਜਾਓ, ਮੈਂ ਮੈਨੂੰ ਲੈ ਜਾਓ ਨਾਲ, ਮੈਂ ਨਹੀਂ ਰਹਿਣਾ ਇਹਨਾਂ ਦੇ ਨਾਲ।
ਤੇ ਮੈਨੂੰ ਵੀ ਲੈ ਜਾਓ। ਹਾਂ।
ਕਿਰਨ, ਮੈਂ ਤੇਰੇ ਨਾਲ ਰਹਿਣਾ ਵਾ।
ਚਲੋ ਚਲੋ ਚਲੋ, ਪੂਜਾ ਨੂੰ ਵੀ ਕਹਿ ਚੱਲੇ। ਰਹਿ ਲੋ ਕੱਲੇ ਹੀ, ਤੂੰ ਤੂੰ ਕੱਲੇ ਰਿਹਾ ਜੇ ਇੱਥੇ, ਵਾਹ ਵਾਹ ਕਰਿਆ ਜੇ, ਹੱਸਿਆ ਜੇ, ਬਸ ਹੋਰ ਕੁਛ ਨਾ ਕਰਿਆ ਜੇ। ਪਰਿਵਾਰ ਸਾਹਮਣਾ ਤੁਹਾਡੇ ਵਾਸਤੇ ਕੰਮ ਨਹੀਂ ਹੈਗਾ।
ਮੈਂ ਕਿਰਨ ਨੂੰ ਕਿਹਾ ਸੀ ਮੈਨੂੰ ਮਰਨ ਦੇ, ਇਹਨੇ ਮੈਨੂੰ ਬਚਾ ਲਿਆ। ਮੈਂ ਅੱਗੇ ਕਿਹਾ ਸੀ ਮੇਰੇ ਗੁਨਾਹਾਂ ਦੀ ਮਾਫੀ ਨਹੀਂ ਹੈਗੀ ਕਿਰਨ, ਨਹੀਂ ਜ਼ਬਰਦਸਤੀ ਮੈਨੂੰ ਘਰ ਲੈ ਕੇ ਆਈ ਹੈ।
ਰੁਕ ਜਾਓ, ਬਸ ਕਰੋ, ਬਹੁਤ ਹੋ ਗਿਆ।
ਹੁਣ ਕੀ ਹੋਇਆ?
ਤੁਸੀਂ ਸਾਰੇ ਕਿਧਰੇ ਨਾ ਜਾਓ, ਘਰ ਛੱਡ ਕੇ ਕੋਈ ਨਾ ਜਾਵੇ, ਮੈਂ ਹੀ ਇਸ ਘਰ ਤੋਂ ਚਲੀ ਜਾਂਦੀ। ਮੈਨੂੰ ਮਾਫ ਕਰ ਦਿਓ, ਮੇਰੇ ਗੁਨਾਹ ਮਾਫ ਕਰਨ ਦੇ ਲਾਇਕ ਨਹੀਂ ਹੈ। ਮੈਂ ਛ- ਘਰ ਛੱਡ ਕੇ ਜਾ ਰਹੀ ਹਾਂ, ਤੁਸੀਂ ਰਹੋ ਇਸ ਘਰ 'ਚ।
ਨਹੀਂ ਨਹੀਂ ਤਾਈ ਜੀ, ਤੁਸੀਂ ਕਿਉਂ ਘਰ ਛੱਡ ਕੇ ਜਾਣਾ? ਮੇਰੀ ਸਾਰੇ ਜਾਣੇ ਗੱਲ ਸੁਣੋ। ਤੁਸੀਂ ਵੀ ਤੇ ਸਾਰੇ ਇਸ ਤਰ੍ਹਾਂ ਦੇ ਹੀ ਹੈਗੇ ਸੀ ਨਾ। ਤੁਸੀਂ ਕਿਹੜਾ ਆਪਣੀਆਂ ਨੂੰਹਾਂ ਦੇ ਨਾਲ ਚੰਗੀਆਂ ਕੀਤੀਆਂ? ਬਾਅਦ ਚ ਤੁਸੀਂ ਵੀ ਤੇ ਸੁਧਰੀਆਂ ਹੀ ਜੇ ਨਾ। ਝਾਈ ਜੀ ਤੁਸੀਂ, ਮੰਮੀ ਤੁਸੀਂ, ਚਾਚੀ ਜੀ ਤੁਸੀਂ ਤੇ ਰਾਜ ਤਾਈ ਜੀ ਵੀ। ਤੁਸੀਂ ਕੀ ਕੁਛ ਨਹੀਂ ਕੀਤਾ ਆਪਣੀਆਂ ਨੂੰਹਾਂ ਦੇ ਨਾਲ। ਤੁਹਾਨੂੰ ਸਾਰਿਆਂ ਨੂੰ ਪਛਤਾਵਾ ਹੋਇਆ ਨਾ ਕਿ ਆਪਾਂ ਜੋ ਕੀਤਾ ਗਲਤ ਕੀਤਾ। ਤੇ ਅੱਜ ਮੈਂ ਉਹੀ ਪਛਤਾਵਾ ਤਾਈ ਜੀ ਦੀ ਅੱਖਾਂ 'ਚ ਵੇਖਿਆ ਜਦੋਂ ਇਹ ਮੈਨੂੰ ਸੁੱਟਣ ਲੱਗੇ ਸੀਗੇ। ਮੈਂ ਤੁਹਾਨੂੰ ਇਹੋ ਹੀ ਕਹਿਣਾ ਚਾਹੁੰਦੀ ਕਿ ਉਹਨਾਂ ਨੂੰ ਮਾਫ਼ ਕਰ ਦਿਓ ਤੇ ਆਪਾਂ ਪਹਿਲਾਂ ਵਾਂਗੂ ਸਾਰੇ ਰਲ ਮਿਲ ਕੇ ਰਹੀਏ। ਉਹਨਾਂ ਦੀ ਕੱਲ ਪਹਿਲੀ ਗਲਤੀ ਸੀ ਜਿਹੜੀ ਕਿ ਉਹਨਾਂ ਨੇ ਝੂਠੀ ਮਾਫ਼ੀ ਮੰਗੀ, ਪਰ ਅੱਜ ਉਹਨਾਂ ਦੀ ਮਾਫ਼ੀ ਬਿਲਕੁਲ ਸੱਚੀ ਆ।
ਉਹ ਇੱਕ ਮੌਕਾ ਤੇ ਰੱਬ ਵੀ ਦੇ ਦਿੰਦਾ ਵਾ। ਅਸੀਂ ਸਾਰੇ ਰੱਬ ਤੋਂ ਵੱਡੇ ਹੋ ਗਏ ਕਿ ਆਪਾਂ ਇੱਕ ਜਾਣਾ ਮਾਫੀ ਮੰਗਣ ਦਿਆ ਵਾ, ਉਹਨੂੰ ਆਪਾਂ ਮਾਫ ਨਹੀਂ ਕਰ ਸਕਦੇ? ਇੰਨਾ ਹੀ ਗੁੱਸਾ ਸਾਡੇ ਅੰਦਰ ਹੋ ਗਿਆ। ਮੰਮੀ, ਤੁਸੀਂ ਤੇ ਸਮਝੋ ਇਹ ਗੱਲ। ਚਾਚੀ ਜੀ, ਤੁਸੀਂ ਵੱਡੇ ਜੀ, ਝਾਈ ਜੀ, ਤੁਸੀਂ ਵੀ। ਜੇ ਉਹ ਮਾਫੀ ਮੰਗਣ ਦੇ ਆ ਨਾ, ਤੇ ਉਹਨਾਂ ਨੂੰ ਮਾਫ ਕਰਨ ਦੇ ਵਿੱਚ ਕੋਈ ਹਰਜ ਨਹੀਂ ਆ। ਜੇ ਤੁਸੀਂ ਉਹਨਾਂ ਨੂੰ ਮਾਫ ਨਹੀਂ ਕਰਨਾ, ਫਿਰ ਤੇ ਤੁਹਾਨੂੰ ਵੀ ਮਾਫ ਨਹੀਂ ਕਰਨਾ ਚਾਹੀਦਾ ਸੀਗਾ।
ਕਿਉਂ? ਆਪਾਂ ਤੇ ਕਿਰਨ ਹੁਣ ਸਾਰੇ ਠੀਕ ਹੈ, ਝਾਈ ਵੀ ਵਧੀਆ, ਮੈਂ ਵੀ, ਭੈਣ ਜੀ ਵੀ। ਇਹੋ ਜਿਹੀ ਤਾਂ ਕੋਈ
ਹੁਣ ਹੁਣ ਤੁਸੀਂ ਵਧੀਆ ਜੇ, ਪਹਿਲਾਂ ਜਾ ਕੇ ਵੇਖੋ, ਪਹਿਲਾਂ ਤੁਸੀਂ ਸਾਰਿਆਂ ਨੇ ਕੀ ਕੁਛ ਕੀਤਾ ਆਪਣੀਆਂ ਨੂੰਹਾਂ ਦੇ ਨਾਲ। ਹੁਣ ਤੇ ਉਹ ਵੀ ਵਧੀਆ ਹੋ ਜਾਣਗੇ। ਤੇ ਹਾਂ, ਧੀ ਦੀ ਦਰਦ ਭਰੀ ਕਹਾਣੀ ਅੱਜ ਇੱਥੇ ਹੀ ਖਤਮ।
ਬਿਲਕੁਲ ਸਹੀ ਗੱਲ ਹੈ।
ਅਸੀਂ ਗਲਤ ਸੀ।
ਅਸੀਂ ਗਲਤ ਸੀ ਨਾ। ਜੇ ਆਪਾਂ ਹੁਣ ਠੀਕ ਹੋ ਗਏ ਆ ਤੇ ਭੈਣ ਜੀ ਵੀ ਠੀਕ ਹੋ ਜਾਣਗੇ।
ਭੈਣ ਜੀ, ਨਾ ਰੋਵੋ ਤੁਸੀਂ, ਨਾ ਰੋਵੋ, ਨਾ।
ਬਸ।
ਕੋਈ ਨਹੀਂ, ਅਸੀਂ ਹੁਣ ਸਾਰੇ ਇਕੱਠੇ ਰਵਾਂਗੇ।
ਹਾਂ, ਚੱਲ ਚੁੱਪ ਕਰ।
ਮੰਜੇ ਤੇ ਚੁੱਪ।
ਜਿੱਦਾਂ ਪਹਿਲਾਂ ਰਹਿੰਦੇ ਸੀ।
ਹੂੰ। ਚਲੋ ਹੁਣ ਉਹੀ ਡਾਇਲੌਗ ਬੋਲ ਕੇ ਦੱਸ ਦਿਓ, ਰਸੋਈ 'ਚ ਨਹੀਂ ਵੜਨ ਦੇਣਾ।
ਅੱਛਾ, ਹੁਣ ਦੱਸੋ, ਧੀ ਦੀ ਦੁੱਖ ਭਰੀ ਕਹਾਣੀ ਖਤਮ ਹੈ ਨਾ?
ਹਾਂਜੀ, ਬਿਲ- ਬਿਲਕੁਲ ਖਤਮ ਹੈ ਜੀ।
ਬੋਲੋ ਜਰਾ। ਹਾਂ,
ਇਹਦੀ
ਧੀ ਦੀ ਦਰਦ
ਦੁੱਖ ਭਰੀ ਕਹਾਣੀ
ਦੁੱਖ ਪਰ ਕਹਾਣੀ ਅੱਜ ਤੋਂ ਖਤਮ।
ਖਤਮ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਧੀ ਦੀ ਦਰਦ ਭਰੀ ਕਹਾਣੀ ਦਾ ਹੋ ਗਿਆ ਵਾ ਅੰਤ।
ਐਂਡ।
ਤੇ ਤੁਸੀਂ ਸਾਰੇ ਜਾਣੇ ਦੱਸਿਓ ਸਾਨੂੰ ਕਿਵੇਂ ਦੀ ਲੱਗੀ ਸਟੋਰੀ। ਤੇ ਹਾਂ, ਦੋ ਜਾਣੇ ਜਿਹੜੇ ਨਹੀਂ ਹੈਗੇ ਸਾਡੇ, ਅਹ, ਰਾਜ ਆਂਟੀ ਤੇ ਪੂਜਾ ਦੀਦੀ, ਉਹਨਾਂ ਦੋਵਾਂ ਨੂੰ ਬੜਾ ਹੀ ਜ਼ਰੂਰੀ ਕੰਮ ਸੀਗਾ, ਇਸ ਕਰਕੇ ਉਹ ਨਹੀਂ ਆ ਪਾਏ।
ਰਾਜ ਭੈਣ ਜੀ ਤੇ ਪੂਜਾ।
ਤੇ ਸਾਹਿਲ ਅੰਦਰ ਬੈਠਾ ਹੋਇਆ ਜੇ।
ਹਾਂ, ਉਹ ਤੁਹਾਨੂੰ ਪਤਾ ਵਾ ਕਿ ਉਹ ਠੀਕ ਨਹੀਂ, ਉਹਦਾ ਐਕਸੀਡੈਂਟ ਹੋ ਗਿਆ ਸੀਗਾ, ਇਸ ਕਰਕੇ ਉਹ ਨਹੀਂ ਇੱਥੇ ਖੜਾ ਹੋ ਹੋ ਪਾ ਰਿਹਾ ਪਾਇਆ, ਤੇ ਇਸ ਕਰਕੇ ਉਹ ਅੰਦਰ ਬੈਠਾ ਆ। ਤੁਹਾਨੂੰ ਉਹਦਾ ਵੀ ਆਪਾਂ ਛੋਟ ਦੇ ਦਾਂਗੇ। ਤੇ ਕੁਝ ਕਹਿਣਾ ਚਾਹੋਗੇ?
ਤੁਸੀਂ ਕੁਝ?
ਹਾਂ, ਤੁਸੀਂ ਕੁਝ ਕਹਿਣਾ?
ਮੈਂ ਤੇ ਵੈਸੇ
ਉਹਦੇ ਆਪ ਧੀ ਦੀ ਦਰਦ ਭਰੀ ਕਹਾਣੀ ਹੈਗੀ ਸੀ ਨਾ।
ਅੱਜ ਦੇ ਸਮੇਂ 'ਚ ਕਿਰਨ ਪੁੱਤਰ, ਸਾਰੀਆਂ ਧੀਆਂ ਹੀ, ਸਾਰੀਆਂ ਨੂੰਹਾਂ ਹੀ, ਕੋਈ ਵੀ ਕਹਿੰਦੇ ਨੇ ਨਾ, ਜਿਹਨੂੰ ਨਾ ਫੋਲੋ ਉਹੀ ਵਧੀਆ ਜੇ, ਜਿਹਨੂੰ ਫੋਲਾਂਗੇ ਨਾ ਉਹੀ ਦੁਖੀ ਨਿਕਲੇਗਾ। ਇਸ ਕਰਕੇ ਨੂੰਹਾਂ ਵੀ ਧੀਆਂ ਸਨ ਕਦੀ, ਤੇ ਸਾਰਿਆਂ ਦੀ ਹੀ ਦਰਦ ਭਰੀ ਕਹਾਣੀ ਜੇ।
ਬਿਲਕੁਲ, ਭਾਵੇਂ ਕੋਈ ਵੱਡੀ ਆ ਤੇ ਭਾਵੇਂ ਕੋਈ ਛੋਟੀ ਆ, ਤੇ ਕਹਾਣੀ ਤਾਂ ਕਿਸੇ ਨਾ ਕਿਸੇ ਦੀ ਹੈਗੀ ਆ।
ਕੋਈ ਛੋਟੀ ਹੈ। ਬਸ ਬਸ।
ਚਲੋ ਜੀ,
ਚਲੋ ਜੀ, ਠੀਕ ਆ। ਜੇ ਤੁਹਾਡੀ ਅਹ, ਸਾਡੀ ਸਟੋਰੀ ਤੁਹਾਨੂੰ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you so much.
ਤੇ ਸਾਡੇ Channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤੇ ਜਿਹੜਾ ਵੀ ਬੈਲ ਆਈਕਨ ਹੁੰਦਾ ਨਾ, ਉਹ ਪਲੀਜ਼ ਪ੍ਰੈਸ ਕਰ ਦਿਆ ਕਰੋ। ਬੜੇ ਜਾਣੇ ਕਹਿੰਦੇ ਕਿ ਤੁਹਾਡੀ ਵੀਡੀਓ ਅੱਜ ਆਂਦੀ ਆ, ਫਿਰ ਅਗਲੇ ਦਿਨ ਆਪਾਂ ਵੇਖਦੇ ਆ ਕੋਈ ਹੋਰ ਪਾਰਟ ਆਇਆ ਹੁੰਦਾ।
ਕਿਉਂਕਿ ਤੁਸੀਂ ਨੋਟੀਫਿਕੇਸ਼ਨ ਔਨ ਨਹੀਂ ਕੀਤੀ ਹੁੰਦੀ। ਇਸ ਕਰਕੇ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਆ ਕਰੋ ਤਾਂ ਕਿ ਸਾਡੀ ਜਿਹੜੀ ਵੀਡੀਓ ਪੈਂਦੀ ਸਾਢੇ ਬਾਰਾਂ, ਉਹਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਇਆ ਕਰੇ। So thank you so much ਜੀ, ਲਵ you
Thank
ਸ਼ਨੀਵਾਰ ਵੱਲੋਂ ਵੀ ਕਹਦੇ ਨਾਲ ਹੀ, ਸ਼ਨੀਵਾਰ ਵੱਲੋਂ।
ਆਲ, Thank you.
ਸ਼ਨੀਵਾਰ ਵੇਖਦੇ ਆ, ਫਿਰ ਪੋਸਟ ਪਾ ਦਾਂਗੇ ਲਾਈਵ
ਅੱਛਾ।
ਹਾਂ, Thank you ਜੀ।
ਦਾ। ਹਾਂਜੀ, Thanks.